ਅੱਛਾ, ਦਰੀਆਂ ਦੁਰੀਆਂ ਵੀ ਬੁਣਦੇ ਸੀਗੇ ਜੀ?
ਹਾਂਜੀ।
ਕਿੱਦਾਂ ਬੁਣਦੇ ਸੀ? ਦਰੀਆਂ ਦਾ ਕਿਆ ਸਿਸਟਮ ਸੀਗਾ?
ਐਕਣਾ ਜੀ, ਪਹਿਲਾਂ ਤਾਂ ਖੁੰਡੇ ਗੱਡੇ ਕਰਦੇ ਤੇ।
ਅੱਛਾ।
ਫਿਰ ਅੱਡੇ ਬਣਾਉਣ ਲੱਗ ਗਏ।
ਅੱਛਾ।
ਖੁੰਡਿਆਂ ਪਰ ਵੀ ਬੁਣੀਆਂ, ਅੱਡਿਆਂ ਪਰ ਵੀ ਬੁਣੀਆਂ।
ਅੱਛਾ, ਖੁੰਡਿਆਂ ਤੇ ਅੱਡਿਆਂ ਦਾ ਕਿਆ ਫਰਕ ਹੈ?
ਅੱਡਾ ਜਿੱਥਾ ਮਰਜ਼ੀ ਚੱਕ ਕੇ ਰੱਖ ਲਓ।
ਅੱਛਾ।
ਖੁੰਡਾ ਜਿੱਥਾ ਗੱਡੇ ਉੱਥੇ ਬੁਣਨੀ ਆ।
ਅੱਛਾ।
ਹਾਂਜੀ।
ਦੋਹੇ ਤਰੀਕੇ ਨਾਲ ਬੁਣੀਆਂ ਹੋਈਆਂ ਤੁਸੀਂ?
ਹਾਂਜੀ, ਦੋਹਾਂ ਗਲੇ ਬੁਣੀਆਂ ਨੇ।
ਅੱਛਾ, ਪਹਿਲਾਂ ਦੂਜੇ ਤਰੀਕੇ ਨਾਲ, ਅੱਡੇ ਨਾਲ ਬਾਅਦ 'ਚ ਤੋਂ ਹੋਇਆ ਸ਼ੁਰੂ ਕੰਮ?
ਹਾਂਜੀ, ਅੱਡੇ ਦਾ ਬਾਅਦ ਮਾ ਹੋਇਆ।
ਤੁਸੀਂ ਬੁਣੀਆਂ ਹੋਈਆਂ ਦਰੀਆਂ?
ਬੁਣੀਆਂ ਵੀ ਆ ਜੀ।
ਇੱਕ ਦਰੀ ਤੁਸੀਂ ਲੈ ਕੇ ਵੀ ਆਏ ਹੈ?
ਹਾਂਜੀ।
ਅੱਛਾ, ਇਹ ਕਿਹਨਾਂ ਨੇ ਬੁਣੀ ਹੈ?
ਇਹ ਮੈਂ ਬੁਣੀ।
ਇਹ ਇਹਨਾਂ ਬੁਣੀ।
ਇਹ ਤੁਸੀਂ ਬੁਣੀ ਹੈ?
ਹਾਂਜੀ।
ਵਾਹ, ਆਹ ਦੇਖੋ ਜੀ ਪੰਜਾਬੀਓ ਜੀ, ਆਹ ਦੇਖੋ ਜੀ, ਨਵੀਂ ਜਨਰੇਸ਼ਨ ਵੀ ਦਰੀਆਂ ਬੁਣਦੀ ਹੈ ਜੀ। ਆਹ ਦੇਖੋ, ਖਾਸ ਗੱਲ ਹੈ।
ਹਾਂ।
ਆਹ ਤੁਹਾਡਾ ਨਾਂ ਕੀ ਹੈ ਜੀ?
ਰਾਜਵਿੰਦਰ ਕੌਰ ਹੈ ਜੀ।
ਰਾਜਵਿੰਦਰ ਕੌਰ, ਤੁਹਾਡੀ ਨੂੰਹ ਹੈ ਇਹ?
ਹਾਂਜੀ।
ਹਾਂਜੀ।
ਇਹ ਤਾਂ ਬੜਾ ਵਧੀਆ ਕੰਮ ਕਰ ਰਹੇ, ਦਰੀਆਂ ਬੁਣ ਰਹੇ। ਹਾਂ, ਦਿਖਾਇਓ ਜਰਾ ਦਰੀ ਜੀ। ਆਹ ਦੇਖੋ ਜੀ, ਦਰੀ ਦੇਖੋ ਜੀ, ਮੂਹਰੇ ਨੂੰ
ਹਾਂ।
ਸਾਰੇ
ਕਰਕੇ ਦਿਖਾ ਦਿਓ, ਖੋਲ ਕੇ ਜੀ।
ਐ ਖੋਲ ਦੇ।
ਸਾਰੇ ਸਾਰੇ
ਇੱਧਰੋਂ ਬੱਚੇ ਫੜਿਓ ਜਰਾ ਜੀ, ਆਹ ਸਾਰੇ ਪਾਸੇ ਚੰਗੀ ਤਰ੍ਹਾਂ ਇੱਧਰ ਨੂੰ ਖੋਲ ਲਓ, ਸੱਜੇ ਖੱਬੇ। ਹਾਂ, ਆਹ ਦਿਖਾਣੇ ਜੀ ਦਰੀ ਜੀ।
ਸਾਰੇ ਕੰਮ ਜਾਣ।
ਆਹ ਦੇਖੋ ਬੇਬੇ, ਤੇ ਕਮਾਲ ਦੀ ਗੱਲ ਹੈ, ਰੰਗ ਬਰੰਗੇ ਡਿਜ਼ਾਈਨ ਬਣਾਤੇ ਜੀ।
ਵਾਹ, ਵਧੀਆ, ਬਹੁਤ ਵਧੀਆ।
ਇਹ ਕਦ ਬੁਣੀ ਤੁਸੀਂ?
ਇਹ 1999 ਚ ਬੁਣੀ ਹੈ ਜੀ।
1999 ਚ ਬੁਣੀ ਹੈ ਤੁਸੀਂ?
ਹਾਂਜੀ।
ਅੱਛਾ, ਹੁਣ ਲੇਟੈਸਟ ਵੀ ਕੋਈ ਬੁਣੀ ਕਿ ਇਹ ਲਾਸਟ ਇਹੀ ਬੁਣੀ 1999 ਚ?
ਨਹੀਂ, ਉਸ ਤੋਂ ਬਾਅਦ ਅਸੀਂ ਕੱਪੜਿਆਂ ਦੀਆਂ, ਪੁਰਾਣੇ ਕੱਪੜਿਆਂ ਦੀ ਕੱਤ ਕੇ ਉਹ ਬੁਣਦੇ, ਲੀਰਾਂ ਦੀਆਂ ਦਰੀਆਂ ਬੁਣੀਆਂ ਜੀ ਬਹੁਤ ਜ਼ਿਆਦਾ।
ਬੁਣੀਆਂ ਬਥੇਰੀਆਂ।
ਅੱਛਾ,
ਹਾਂ।
ਹਾਂਜੀ।
ਪੁਰਾਣੇ ਕੱਪੜਿਆਂ ਦੀਆਂ ਕੱਤ ਕੇ ਉਹ ਬਣਾ ਦੇਣੀਆਂ ਦਰੀਆਂ।
ਹਾਂਜੀ।
ਹਾਂਜੀ।
ਅੱਛਾ, ਕਮਾਲ ਦੀ ਗੱਲ ਹੈ, ਵਾਹ ਜੀ ਵਾਹ।
ਇਹੋ ਜਿਹੇ ਦੇ ਰੇਸ਼ਮੀ, ਜਿੰਨੇ ਰੇਸ਼ਮੀ ਹੋਣੇ, ਔਰ ਪਾੜ ਪਾੜ ਕੇ ਲੀਰਾਂ ਇਸ ਤਰ੍ਹਾਂ।
ਹਾਂ ਹਾਂ। ਹਾਂ ਹਾਂ।
ਕੱਤ ਲੈਣੀਆਂ ਤੇ ਚਰਖੇ ਤੇ ਕੱਤ ਕੇ
ਬਸ ਫਿਰ ਕੱਤ ਲੈਣੀਆਂ, ਕੱਤ ਲੈਣੀਆਂ।
ਅੱਛਾ।
ਹਾਂ।
ਫਿਰ ਬੁਣਨੀਆਂ ਜੀ।
ਇਹ ਬੁਣ ਨੀਚੇ ਬਣਾ ਕੇ।
ਹਾਂ, ਚਰਖਾ ਚੁਰਖਾ ਚਲਾਉਂਦੇ ਰਹੇ ਤੁਸੀਂ?
ਨਾਲੇ ਨਾਲੇ ਖੁਸ਼ ਰਹਿਣਾ ਹੈ।
ਹਾਂਜੀ, ਚਲਾਉਂਦੇ।
ਹੈਂ?
ਖੁਸ਼ ਰਹਿਣਾ, ਕਈ ਜਣਿਆਂ ਨੇ ਚਲਾਉਣਾ ਚਰਖਾ।
ਅੱਛਾ, ਚਰਖਾ ਚੱਲਣਾ, ਇਕੱਠੀਆਂ ਨੇ ਬੈਠਣਾ, ਹੈਂ?
ਹਾਂਜੀ। ਹਾਂਜੀ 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 ਹਾਂਜੀ।
ਕਮਾਲ ਦੀ ਗੱਲ ਹੈ। ਚਰਖਾ ਚਲਾ ਕੇ, ਅੱਛਾ, ਸੂਤ ਸਾਤ ਫਿਰ ਕਿੱਦਾਂ? ਚਰਖੇ ਦੇ ਸਾਰੇ ਪਾਰਟਸ ਦੱਸੋ ਕਿ ਨਾਂ ਕਿਆ ਕਿਆ ਹੁੰਦਾ, ਤੱਕਲਾ ਹੁੰਦਾ ਜੀ, ਕਿਆ ਹੁੰਦਾ ਜੀ, ਦੱਸੋ ਜਰਾ।
ਤੱਕਲਾ, ਚਰਮਖਾਂ, ਦਮਕੜਾ।
ਹੂੰ। ਹਾਂ।
ਅੱਛਾ ਜੀ, ਗੁੱਡੀਆਂ।
ਹਾਂ।
ਅੱਛਾ ਜੀ, ਪੱਲੜ, ਢੇਰਨੀ
ਜੀ। ਢੇਰ
ਘੁਮਾਉਣੇ ਨੂੰ, ਹਾਂ।
ਘੁਮਾਉਣੇ ਵਾਲੀ, ਘੁਮਾਉਣੇ, ਹਾਂ, ਢੇਰਨੀ,
ਢੇਰਨੀ, ਹਾਂ।
ਮਾਲ ਮਾਲ ਹੁੰਦੀ ਸੀ
ਮਾਲ ਹੁੰਦੀ ਤੀ,
ਮਾਲ ਜੀ।
ਚਰਖੇ ਦੇ।
ਕਸਨ ਹੁੰਦੀ ਤੀ, ਕਸੇ ਹੁੰਦੇ ਤੇ ਦੋ ਜਿਹੜੇ ਪੱਲੜੇ ਹੁੰਦੇ ਤੇ ਨਾ ਦੋਹੇ,
ਹਾਂ।
ਹਾਂ ਹਾਂ।
ਉਹ ਕਸੇ ਵੇ ਹੁੰਦੇ ਤੇ ਸਣੀ ਦੀ ਵੱਟੀ ਵੀ ਦੀ ਬਰੀਕ
ਹਾਂ।
ਅੱਛਾ।
ਰੱਸੀ, ਉਹ ਸਾਰੀ ਫਿਰ ਉਹਦੇ ਨਾਲ ਕਰਨੀ, ਇੱਕ ਸਾਰ ਰੱਖਣੀ ਵੀ ਇੱਧਰ ਉੱਧਰ ਨੂੰ ਨਾ ਹੋਵੇ ਉਹਦੇ ਨਾਲ।
ਹੂੰ। ਹਾਂ।
ਫਿਰ ਉੱਪਰ ਮਾਲ ਪਾਉਣੀ ਤਾਗੇ ਦੀ।
ਹਾਂ।
ਪੱਕੇ ਤਾਗੇ ਦੀ।
ਅੱਠ ਅੱਠ ਲੜਾ ਬਣਾ ਕੇ ਤਾਗਾ, ਉਹੀ ਸੂਤ ਦਾ ਤਾਗਾ ਬਣਾਉਣਾ ਵੱਟ ਵੱਟ ਕੇ, ਉਹਦੀ ਮਾਲ ਬਣਾ ਲੈਣੀ ਫਿਰ।
ਅੱਛਾ। ਅੱਛਾ। ਹੂੰ। ਅੱਛਾ।
ਹਾਂਜੀ।
ਹੂੰ।
ਬਸ ਫਿਰ ਇੱਥਾ ਇੱਕ ਇੱਥਾ ਲਾ ਦੇਣਾ ਗੱਭਾ ਜਾ ਜੋੜ ਜਾ, ਉਹਦੇ ਉੱਪਰ ਰੂਈ ਲਪੇਟ ਦੇਣੀ।
ਮਾਲ ਕੇ ਚਰਖਾ ਚੱਲਦਾ ਤਾ।
ਅੱਛਾ।
ਫਿਰ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਦੇਰ ਪਾਣੀ ਪਾਈ ਜਾਣਾ, ਫਿਰ ਟੁੱਟਾ ਬਸ ਚਰਖਾ ਚੱਲੀ ਜਾਣਾ, ਮਾਰੋ ਮਾਰ ਫਿਰ ਚੱਲੀ ਜਾਣਾ।
ਚੱਲੀ ਜਾਣਾ। ਹੂੰ।
ਹਾਂ।
ਚੱਲਦਾ ਰਹਿਣਾ ਚਰਖਾ।
ਆਜਾ ਨਾਲੇ ਦੂਈ ਤੇ ਦੂਈ ਕੇ ਗੱਲਾਂ ਮਾਰੀ ਜਾਣੀਆਂ, ਹਾਸੀ ਤਮਾਸ਼ੇ ਹੋਣੇ, ਨਾਲੇ ਵਿੱਚ ਨੂੰ ਖਿੱਲਾਂ ਚੱਬੀ ਜਾਣੀਆਂ, ਮੱਕੀ ਦੇ ਦਾਣੇ ਭੁੰਨੇ ਵੇ ਹੋਣੇ।
ਹਾਂ। ਅੱਛਾ।
ਹਾਸੀ ਮਖੌਲ ਦਾ ਜ਼ਮਾਨਾ ਬਦਲਦਾ ਬਹੁਤ।
ਬੋਈਆ ਦੂਏ ਤੇ ਦੂਏ ਕੋਲ ਨੂੰ ਕਰੀ ਜਾਣਾ।
ਹਾਂਜੀ।
ਹਾਸੀ ਮਖੌਲ ਦਾ ਜ਼ਮਾਨਾ ਬਦਲਦਾ ਬਹੁਤ।
ਹਾਂਜੀ।
ਹਾਸੀ ਮਖੌਲ ਸਹਿ ਵੀ ਲੈਂਦੇ ਸੀ ਲੋਕ?
ਹਾਂ, ਸਹਿ ਵੀ ਲੈਂਦੇ,
ਹਾਂਜੀ ਹਾਂਜੀ।
ਸਹਿ ਵੀ ਲੈ।
ਕੋਈ ਕੋਈ ਕਹਿ ਤਾਂ ਤਾਂ ਕੋਈ ਬੋਲੇ ਕਰਦਾ,
ਹਾਂ।
ਹਾਂਜੀ।
ਗੁੱਸਾ ਨਾ ਕਰਦਾ ਕੋਈ ਵੀ।
ਗੁੱਸਾ ਨਹੀਂ ਸੀ ਕਰਦਾ ਜਦ ਕੋਈ।
ਨਾ ਜੀ।
ਅੱਛਾ, ਚਰਖਾ ਜਦ ਬੈਠਦੇ ਤਰਿੰਜਣਾ ਦੇ ਵਿੱਚ, ਕੋਈ ਗੀਤ ਗਾਣੇ ਵੀ ਗਾਉਂਦੀਆਂ ਸੀਗੀਆਂ?
ਹਾਂਜੀ। ਨਹੀਂ, ਸਾਡੇ ਜ਼ਮਾਨੇ ਮੈਂ ਗੀਤ ਘੱਟ ਗਾਏ ਆ।
ਅੱਛਾ ਅੱਛਾ।
ਜਾਣੀ ਅਸੀਂ ਜੰਗਲ ਵਿੱਚ ਜ਼ਮੀਨ ਲੈ ਲਈ ਸੀ ਜਦ।
ਅੱਛਾ।
ਉੱਥੇ ਬਸ ਸਾਡੀ ਮਾਂ ਤੀ, ਇੱਕ ਭਰਜਾਈ ਤੀ, ਸਾਡੀ ਤਾਈ ਤੀ, ਤਾਈ ਦੀਆਂ ਕੁੜੀਆਂ ਤੀਆਂ, ਵਾਰੀ ਵਾਰੀ ਕੱਤੀ ਜਾਂਦੀਆਂ ਤੀਆਂ, ਕੰਮ ਵੀ ਫਿਰ ਕਰਨਾ ਪੈਂਦਾ ਤਾ ਜ਼ਿਮੀਂਦਾਰਾਂ ਦਾ।
ਹਾਂ ਹਾਂ ਹੂੰ। ਅੱਛਾ ਅੱਛਾ
ਹਾਂਜੀ, ਫਿਰ ਗੀਤ ਗੂਤ ਤੱਕ ਜਦ ਘੱਟ ਗਏ ਤੇ ਸਾਡੀਆਂ ਦਾਦੀਆਂ ਗਾਏ ਕਰਦੀਆਂ ਤੀਆਂ।
ਅੱਛਾ।
ਹਾਂਜੀ, ਉਹ ਬਹੁਤ ਗਾਏ ਕਰਦੀਆਂ ਤੀਆਂ।
ਕੋਈ ਯਾਦ ਹੈ ਕੋਈ ਗੀਤ?
ਨਹੀਂ, ਕੋਈ ਯਾਦ ਨਹੀਂ।
ਯਾਦ ਨਹੀਂ, ਬਸ ਉਂਝ ਸੁਣਿਆ ਹੈ।
ਸੁਣਿਆ ਬਈ।
ਦੇਖੋ, ਅੱਜ ਆਪਾਂ ਵੀਡੀਓ ਤਿਆਰ ਕਰ ਰਹੇ ਹਾਂ, ਪੁਰਾਣੀਆਂ ਗੱਲਾਂ ਕਰ ਰਹੇ ਹਾਂ, ਉਹ ਦਾਦੀ ਤੱਕ ਪਹੁੰਚ ਗਏ ਜੀ ਆਪਾਂ।
ਹਾਂਜੀ ਹਾਂਜੀ
ਦੇਖੋ ਨਾ, ਹੈਂ, ਕਿੱਥੇ ਤੱਕ ਪਹੁੰਚ ਗਏ ਜੀ।
ਹਾਂਜੀ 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 ਹਾਂਜੀ
ਹੈਂ, ਤੁਹਾਨੂੰ ਵੀ ਆਪਣੇ ਬਜ਼ੁਰਗ ਯਾਦ ਆ ਗਏ ਹੋਣੇ ਬੇਬੇ, ਤੁਹਾਨੂੰ ਵੀ ਆ ਗਏ ਯਾਦ ਸਾਰੇ
ਹਾਂਜੀ, ਸਾਰੇ ਆਉਂਦੇ ਆ।
ਹਾਂ ਯਾਦ
ਜੀ।
ਹਾਂ,
ਆ।
ਤੁਹਾਡੇ ਪਿਤਾ ਜੀ ਦਾ ਨਾਮ?
ਮਹਿਮਾ ਸਿੰਘ ਤਾ ਜੀ।
ਠੀਕ ਹੈ। ਤੁਹਾਡੇ ਮਾਤਾ ਜੀ ਦਾ ਨਾਮ?
ਪ੍ਰੇਮ ਕੌਰ।
ਔਰ ਤੁਹਾਡੇ ਦਾਦਾ ਜੀ ਦਾ ਨਾਮ?
ਸਾਡੇ ਦਾਦਾ ਜੀ ਦਾ ਬਸਾਵਾ ਸਿੰਘ।
ਵਾਹ ਜੀ ਵਾਹ। ਦਾਦੀ ਦਾ ਨਾਮ ਵੀ ਯਾਦ ਹੈ?
ਦਾਦੀ ਦਾ ਨਹੀਂ ਯਾਦ ਹੈਗਾ ਮੇਰਾ।
ਪਰ ਆਪਾਂ ਦੇਖੋ ਪਹੁੰਚ ਗਏ ਆਪਾਂ ਕਿੱਥੇ, ਹੈਨਾ?
ਪਹੁੰਚ ਗਏ ਜੀ, ਹਾਂਜੀ, ਪਹੁੰਚ ਗਏ।
ਇਹ ਅਸਲ ਗੱਲ ਹੈ ਕਿ
ਹਾਂਜੀ
ਹਾਂ ਹਾਂ,
ਅਸੀਂ ਵਿਰਸੇ ਤੇ ਵਿਰਾਸਤ ਦੀਆਂ ਗੱਲਾਂ ਕਰਦੇ ਹਾਂ ਜੀ, ਔਰ ਅੱਜ ਜਿਹੜਾ ਅਸੀਂ ਤੁਹਾਡੇ ਨਾਲ ਸਮਾਂ ਬਿਤਾ ਰਹੇ ਹਾਂ, ਅਸੀਂ ਖੁਸ਼ ਹੋ ਰਹੇ ਹਾਂ, ਸਾਡੇ ਵੀਡੀਓ ਨੂੰ ਦੇਖਣ ਵਾਲੇ ਖੁਸ਼ ਹੋ ਰਹੇ ਹੈ, ਔਰ ਸਭ ਤੋਂ ਵਧੀਆ ਗੱਲ ਹੈ ਤੁਸੀਂ ਖੁਸ਼ ਹੋ ਰਹੇ ਹੈ।
ਹਾਂਜੀ ਹਾਂਜੀ ਹਾਂਜੀ
ਤੁਹਾਡੀ ਖੁਸ਼ੀ ਜਿਹੜੀ ਹੈ ਨਾ, ਸਾਡੇ ਤੋਂ ਦੇਖੀ ਨਹੀਂ ਜਾਂਦੀ,
ਅਸੀਂ ਦਾਦੀ ਜੀ
ਹਾਂਜੀ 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 ਹਾਂਜੀ
ਬਹੁਤ ਵਧੀਆ ਲੱਗ ਰਹੀ ਹੈ।
ਦੇਖੇ ਵੀ, ਦਾਦੀ ਜੀ ਦੇਖੇ ਵੀ, ਦਾਦਾ ਜੀ ਦੇਖੇ ਵੀ ਤੇ।
ਦਾਦਾ ਜੀ ਦੇਖੇ ਹੋਏ ਹੈ।
ਹਾਂਜੀ।
ਇਹ ਜਿਹੜੀ ਤੁਹਾਡੀ ਖੁਸ਼ੀ ਹੈ ਨਾ ਜੀ, ਇਹ ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਆਹੀ ਦੇਖਣ ਆਉਂਦੇ ਅਸੀਂ।
ਹਾਂਜੀ ਹਾਂਜੀ ਹਾਂਜੀ
ਬਜ਼ੁਰਗਾਂ ਦੇ ਨਾਲ ਜਦੋਂ ਅਸੀਂ ਸਮਾਂ ਬਿਤਾਉਂਦੇ ਹਾਂ ਨਾ ਜੀ, ਇਹ ਚੀਜ਼ਾਂ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ।
ਹਾਂਜੀ ਹਾਂਜੀ। ਨਹੀਂ, ਖੁਸ਼ ਬਹੁਤ ਰਹੇ ਕਰਦੇ ਤੇ ਜਦ ਅਸੀਂ ਭੁੱਖੇ ਵੀ ਖੁਸ਼ ਰਹਿੰਦੇ ਤੇ,
ਹਾਂ। ਅੱਛਾ।
ਭੁੱਖੇ ਵੀ ਕੋਈ ਨਾ ਕੁਝ ਨਹੀਂ ਕਹਿੰਦਾ।
ਥਿਆਏ ਵੀ ਖੁਸ਼ ਰਹਿੰਦੇ।
ਹਾਂ।
ਅਸੀਂ ਪਾਣੀ ਵੀ ਟੋਬੇ ਦਾ ਪੀ ਲੈਂਦੇ ਤੇ,
ਅੱਛਾ।
ਪੁਣ ਕੇ ਪੀ ਲਏ ਕਰਦੇ, ਕੱਪੜਾ ਤਾਣ ਕੇ ਚੁੰਨੀਆਂ ਪਾ ਕੇ ਆਏ,
ਮੁੜ ਕੇ ਪੀ ਲੈਣਾ।
ਅੱਛਾ।
ਨਾ ਕੁਛ ਦੁਖਦਾ ਤਾ, ਕੁਛ ਨਹੀਂ ਤਾਂ ਦੁਖਦਾ ਸਾਡਾ,
ਪੁਣ ਕੇ ਪੀ ਲੈਣਾ, ਕੋਈ ਤਾਂ ਵਿਗੜਦਾ।
ਹਾਂ।
ਪਾਣੀ ਪੀ ਲੈਣਾ ਕੋਨੇ ਹਟਿਆ।
ਜਿਹੜੇ ਛੱਪੜ ਹੁੰਦੇ ਤੇ ਪੀਆਂ ਦੇ ਪਏ ਖੱਡੇ ਜੇ, ਉਹਦੇ ਵਿੱਚ
ਹਾਂ
ਹਾਂਜੀ ਹਾਂਜੀ।
ਵੀ ਐਂ ਪਾ ਕੇ ਜਿੱਥੇ ਆ ਲੱਗਣੀ ਕਿਤੇ ਬਾਹਰ ਘੁੰਮਦੇ ਨਿਆਣੇ, ਮੈਂ ਪੁਣ ਕੇ ਪੀ ਲੈਣਾ।
ਅੱਛਾ। ਪੁਣ ਕੇ ਪੀ ਲੈਣਾ ਉੱਥੇ ਹੀ ਸਿੱਧਾ ਹੀ।
ਹਾਂਜੀ, ਕੁਛ ਨਹੀਂ ਤਾਂ ਹੁੰਦਾ ਹੈਗਾ।
ਹਾਂਜੀ, ਪੀ ਲੈਣਾ, ਹਾਂਜੀ।
ਅੱਛਾ। ਹੁਣ ਤਾਂ ਫਿਲਟਰ ਲਾਏ ਹੋਏ ਘਰਾਂ 'ਚ, ਆਰਓ ਲਾਏ ਹੋਏ, ਬਹੁਤ ਕੁਝ।
ਉਹ ਬਿਮਾਰੀਆਂ ਲੱਗੀਆਂ ਵੀ ਇਹਨਾਂ ਦਾ ਸਮਾਂ,
ਕੋਈ ਸਵਾਦ ਨਹੀਂ ਆਉਂਦਾ।
ਹਾਂ।
ਬਿਮਾਰੀਆਂ ਲੱਗੀਆਂ ਵੀ।
ਆਹ ਤਾਂ ਬੜੀ ਵਧੀਆ ਗੱਲ ਦੱਸੀ ਤੁਸੀਂ।
ਫਿਲਟਰ ਅੰਦਰ ਲੱਗਿਆ ਵਾ,
ਟੋਬੇ ਦਾ ਪਾਣੀ ਤਾਂ ਲਾਲ ਹੁੰਦਾ ਤਾ।
ਹਾਂ।
ਮੇਰੇ ਵਰਗੀ ਬਜ਼ੁਰਗ ਨਾਲ ਇੱਥੇ ਤੇ ਟੂਟੀ ਭਰ ਕੇ ਪੀ ਲੈਣਾ।
ਪਰ ਆਪਾਂ ਹੁਣ ਸਾਰਾ ਸਿਸਟਮ ਖਰਾਬ ਵੀ ਤਾਂ ਕਰ ਲਿਆ,
ਬਸ ਜੀ ਬਸ,
ਕਰ ਲਿਆ।
ਹਨਾ? ਇਹ ਸਾਡੇ
ਪੱਖੇ, ਕੂਲਰ, ਏਸੀ, ਇਹਨਾਂ
ਹਾਂ,
ਹਾਂ,
ਸਭ ਕੁਛ ਬਰਬਾਦ ਕਰਤਾ।
ਅਸੀਂ ਪੱਖੀਆਂ ਝੱਲੀਆਂ ਵੀ ਆਪਣੇ ਹੱਥਾਂ ਨਾਲ ਪਹਿਲਾਂ।
ਹੱਥਾਂ ਨਾਲ।
ਹਾਂਜੀ,
ਹਾਂਜੀ, ਪੱਖੇ ਝੱਲੇ ਵੀ।
ਹੂੰ।
ਲੈ ਜਾ ਕਰਦੀ ਤੇ ਬੁਣ ਕੇ ਸਹੁਰਿਆਂ ਨੂੰ 7-7, 9-9,
ਅੱਛਾ।
ਹੋਰ
11-11 ਪੱਖੀਆਂ ਬੁਣ ਕੇ ਲੈ ਜਾਣੀਆਂ।
ਅੱਛਾ। ਅੱਛਾ।
ਫਿਰ ਇੱਕ ਸੱਸ ਨੂੰ ਦੇਣੀ, ਦੋ, ਇੱਕ ਨਣਦ ਨੂੰ ਦੇ ਦੇਣੀ, ਕੋਈ ਮਾਮੀ ਜੀ ਨੂੰ ਦੇ ਦੇਣੀ, ਗੈਲ ਇੱਕ ਇੱਕ ਸਾਬਣ ਦੀ ਟਿੱਕੀ ਦੇਣੀ ਉਹਨਾਂ ਨੂੰ ਵੀ ਨਵੀਂ ਬਹੂ ਲੈ ਕੇ ਆਈ ਆ।
ਅੱਛਾ। ਅੱਛਾ। ਅੱਛਾ।
<laughs>
ਅੱਛਾ।
ਇੱਕ ਇੱਕ ਖਜੂਰ ਦਾ ਬੋਹੀਆ ਬੁਣਿਆ ਵਾ ਹੋਣਾ, ਉਹ ਵੀ ਆਪ ਬੁਣ ਲੈਂਦੀਆਂ ਤੀਆਂ,
ਜ਼ਿਆਦਾ ਆਏ ਤੇ ਦੇਖਦੇ।
ਅੱਛਾ।
ਹਾਂ
ਵਿੱਚ ਬਗੜ ਪਾ ਕੇ ਉਹ ਰੰਗ ਕੇ ਨਾ, ਇਹ ਖਜੂਰ ਦੇ ਪੱਠੇ
ਹਾਂ,
ਹਾਂ ਹਾਂ।
ਤੋੜਨੇ, ਫਿਰ ਉਹ ਰੰਗ ਕੇ ਆਪ ਬਣਾਉਣੇ ਬੋਹੀਏ, ਇੰਨੇ ਇੰਨੇ ਬੋਹੀਏ ਲਿਆਉਣੇ।
ਇਹਦੇ ਦੇ ਬੋਈਏ ਤੁਸੀਂ ਵੀ
ਹਾਂਜੀ
ਕੱਟ ਕੱਟ ਕੇ।
ਬਣਾਏ ਜੀ ਬੋਈਏ?
ਨਹੀਂ ਜੀ, ਮੈਂ ਨਹੀਂ ਬੁਣੀ।
ਮੈਂ ਦੇਖੇ ਹੈ, ਸਾਡੇ ਨਾਲ ਇੱਕ ਰੋਪੜ ਇੱਕ ਬਹੁਤ ਬਜ਼ੁਰਗ ਮਾਤਾ ਸੀ, ਉਹ ਬੋਈਏ ਬਣਾ ਕੇ ਵੇਚਦੀ ਸੀ।
ਹਾਂਜੀ,
ਉਹ
ਹਾਂ
ਵੇਚਦੀ ਹੁੰਦੀ ਸੀ।
ਖਜੂਰ ਲਿਆਣੀ ਉਹਨੇ,
ਹਾਂਜੀ,
ਹਾਂਜੀ, ਹਾਂ ਹਾਂ
ਇੰਨੀ ਬਜ਼ੁਰਗ ਸੀ, 100 ਸਾਲ ਦੀ, ਉਹ ਲਿਆ ਕੇ ਛਿੱਲ ਕੇ
ਛਿੱਲ ਕੇ ਨਾ। ਹਾਂ ਹਾਂ,
ਹਾਂ।
ਬਣਾ ਬਣਾ ਕੇ ਉਹਨੇ ਬੋਈਏ ਤਿਆਰ ਕਰਨੇ ਜੀ।
ਰੰਗ ਵੀ ਦਿੰਦੀ ਆ ਤੇ ਰੰਗ ਰੰਗ ਬਰੰਗੇ ਬਣਾਉਂਦੇ ਤੇ ਫੁੱਲ ਪਾਉਣੇ ਐਨ ਵਧੀਆ ਵਧੀਆ ਵਿੱਚ।
ਹਾਂ, ਰੰਗ ਬਰੰਗੇ ਜੀ। ਹੂੰ।
ਝਾੜੂ ਬਣਦੇ ਤੇ ਖਜੂਰਾਂ ਦੇ।
ਇਹ ਤੁਸੀਂ ਬਣਾਏ ਹੋਏ ਆ ਹੈ?
ਅਸੀਂ ਬਣਾਏ, ਸਾਡੀ ਬੇਬੇ ਬਣਾਏ ਕਰਦੀ ਸੀ, ਮੇਰੀ ਮਾਂ, ਫਿਰ ਸਾਨੂੰ ਵੀ ਸਿਖਾਇਆ ਤਾ ਉਹਨਾਂ ਨੇ।
ਅੱਛਾ। ਹਾਂ।
ਲਓ ਜੀ, ਆਹ ਦੇਖੋ ਜੀ, ਬੋਈਏ ਬਣਾਉਂਦੇ ਸੀਗੇ ਜੀ ਪੁਰਾਣੇ ਸਮੇਂ ਦੇ ਵਿੱਚ ਖਜੂਰ ਦੇ।
ਹਾਂਜੀ।
ਤੁਸੀਂ ਜ਼ਰੂਰ ਕਰਿਓ ਕਮੈਂਟ ਤੇ ਦੱਸਿਓ ਜੀ, ਜੇਕਰ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਸੀਂ ਵੀ ਕਦੀ ਇਹ ਬੋਈਏ ਬਣਾਏ ਨੇ ਜੀ ਔਰ ਇਹ ਦੇਖਿਆ ਸਾਰਾ ਸਿਸਟਮ ਸੀ, ਤਾਂ ਕਮੈਂਟ ਜ਼ਰੂਰ ਕਰਿਓ ਜੀ। ਦੇਖੋ ਜੀ, ਇਹ ਵੀਡੀਓ ਬੜਾ ਖਾਸ ਹੈ ਔਰ ਖਾਸ ਪੁਰਾਣੀਆਂ ਵਿਰਾਸਤੀ ਗੱਲਾਂ ਹੋ ਰਹੀਆਂ ਜੀ। ਬੇਬੇ ਜੀ, ਆਹ ਤਾਂ ਕਮਾਲ ਕਰਤਾ, ਬੋਈਏ ਯਾਦ ਕਰਾਤੇ।
ਬੋਈਏ ਬਹੁਤ ਬਣਾਇਆ।
ਰੋਟੀ ਉਹ 'ਚ ਖਰਾਬ ਨਹੀਂ ਸੀ ਹੁੰਦੀ,
ਰੋਟੀ ਨਹੀਂ ਖਰਾਬ ਹੁੰਦੀ।
ਨਹੀਂ ਜੀ ਹੁੰਦੀ।
ਹਾਂ,
ਹੈਨਾ?
ਹਾਂਜੀ।
ਆ ਜਿਹੜੇ ਹੁਣ ਕੈਸਰੋਲ ਜੇ ਚੱਲ ਪਏ, ਪਾਣੀ ਛੱਡ ਜਾਂਦੀ ਇਹ ਚ ਰੋਟੀ।
ਖੱਦਰ ਦੇ ਪਾਉਣੇ ਹੁੰਦੇ ਜਾਂ ਖੱਦਰ ਦੇ, ਚਿੱਟੇ ਖੱਦਰ ਦੇ ਪਾਉਣੇ ਹੁੰਦੇ ਤੇ
ਹਾਂ,
ਇੰਨੇ ਪੁਣ ਲਿਆਏ ਕਰਦੇ ਤੇ ਰੋਟੀਆਂ ਜੋਗੇ ਵੀ ਲਿਆਉਣੇ ਬੋਈਏ।
ਖੱਦਰ। ਹਾਂ
ਫੇਰ ਬਾਂਦਰਵਾਲ ਬਣਾਏ ਕਰਦੇ ਤੇ ਤੌ ਕਹਿੰਦੇ ਹੁੰਦੇ ਤੇ ਜਿਹੜੇ ਹੁਣ ਬਣਾਉਂਦੇ ਨੇ ਇਹ ਕਿਆ ਉਡਾਉਂਦੇ ਹੁੰਦੇ ਨਿਆਣੇ ਬਸੰਤ ਪਤੰਗ,
ਹਾਂ, ਪਤੰਗ।
ਹਾਂ
ਹਾਂ,
ਇਹਨਾਂ ਦੇ ਬਣਾ ਕੇ ਫੁੱਲ ਬਣਾ ਕੇ ਵਿੱਚ ਨਾਲੀਆਂ ਪਾਉਣੀਆਂ ਕੰਚ ਦੀਆਂ,
ਹਾਂ,
ਅੱਛਾ
ਉਹ ਫਿਰ ਇੱਥੇ ਟੰਗਣੇ ਲਿਆ ਕੇ ਉਹ ਵੀ ਐਡੀ ਬਣਾਉਣੀ ਟੋਕਰੀ ਰੰਗ ਬਰੰਗੀ,
ਦਰਵਾਜ਼ਿਆਂ ਦੇ ਅੱਗੇ
ਅੱਛਾ,
ਬਾਹ ਬਣਾਉਂਦੇ ਦਰਵਾਜ਼ੇ
ਦਰਵਾਜ਼ਿਆਂ ਦੇ ਅੱਗੇ ਟੰਗੇ ਕਰਦੇ ਤੇ।
ਹਾਂਜੀ।
ਦਰਵਾਜ਼ੇ ਦੇ ਅੱਗੇ ਟੰਗਣੀ
ਹਾਂ,
ਦਰਵਾਜ਼ੇ ਮੂਹਰੇ ਟੰਗੇ ਕਰਦੀਆਂ।
ਹੈ।
ਫਿਰ ਉਹ ਨਵੀਂ ਬਹੂ ਦੇ ਦੇਖ ਕੇ ਜਿਹੜੀਆਂ ਇਹ ਆਏ ਕਰਦੇ ਦੀਆਂ ਪਾਕਿਸਤਾਨੀਆਂ
ਹਾਂ ਹਾਂ
ਹੂੰ।
ਬਾਜੀਗਰਨੀਆਂ ਕਹਿੰਦੇ ਹੁੰਦੇ ਤੇ ਉਹਨਾਂ ਨੂੰ,
ਹਾਂ
ਅੱਛਾ
ਹਾਂਜੀ।
ਫਿਰ ਉਹਨਾਂ ਨੂੰ ਦੇਖ ਕੇ ਆ ਜਾਣਾ, ਫਿਰ ਗਿੱਧਾ ਪਾਉਣਾ ਉਹਨਾਂ ਨੂੰ ਬਹੁਤ, ਵੀ ਨਵੀਂ ਬਹੂ ਆਈ ਵੀ ਬਾਂਦਰਵਾਲ ਟੰਗਿਆ, ਉਹਨੂੰ
ਅੱਛਾ
ਹਾਂ,
ਬਾਂਦਰਵਾਲ ਕਹੇ ਕਰਦੇ ਤੇ।
ਅੱਛਾ ਅੱਛਾ।
ਬਾਂਦਰ ਕਿਆ ਕਰਦੇ।
ਹਾਂਜੀ। ਫਿਰ ਉਹਨਾਂ ਨੂੰ ਖੂਬ ਨੱਚ ਕੇ ਜਾਣਾ, ਆਪਣਾ ਲੈ ਕੇ ਜਾਣਾ, ਕਿਸੇ ਤੇ ਸੂਟ ਲੈ ਜਾਣੇ,
ਹਾਂ। ਹੂੰ
ਹਾਂ
ਹੂੰ।
ਕਿਸੇ ਦੇ ਪੈਸੇ ਲੈ ਜਾਣਾ, ਕਿਸੇ ਆਟਾ ਦਾਣਾ ਲੈ ਜਾਣਾ, ਲੈ ਜਾਣਾ।
ਹਾਂ।
ਐਨ ਵਿਹੜੇ ਮੁਹੱਲੇ ਦੀਆਂ ਸਾਰੀਆਂ ਆ ਜਾਂਦੀਆਂ। ਫਿਰ ਵਾਂਢਾ ਕਰਕੇ ਬਹੂ ਪਾਨੂੰ ਉਹਨਾਂ ਨੂੰ ਬੇਲਾਂ ਦੇ ਕਰਦੀਆਂ ਤੀ ਉਹ, ਉਹਨਾਂ ਨੂੰ ਬੇਲਾਂ ਕਹੇ ਕਰਦੇ ਤੇ, ਬੇਲ 'ਚ ਦੇ ਦਿਓ ਜੀ।
ਅੱਛਾ। ਹੂੰ
ਇਸ ਤਰ੍ਹਾਂ ਦੇ ਕੰਮ ਹੁੰਦੇ ਤੇ ਜਾਂ ਸਾਡੇ ਵਿਆਹ ਹੋਏ ਆ, ਇਹ ਜੱਦੀ ਗੱਲ ਆ।
ਹੂੰ ਹੂੰ। ਵਾਹ ਜੀ ਵਾਹ, ਕਿਆ।
ਹੁਣ ਮਾਂ ਜੀ ਤਾਂ ਬਈ ਦੇਖੋ ਫੌਜੀ ਨਾਲ ਵਿਆਹੀ ਵੀ ਤੀ, ਇਹ ਫਿਰ ਵੀ ਇਹਨਾਂ ਘੱਟ ਬਣਾਈ ਬਣੂਈ ਕਰੀ ਵੀ ਆ, ਹਨਾ, ਨਹੀਂ ਕਹਿੰਦੇ ਫਿਰ ਇਹ ਤਨਖਾਹ ਨਾਲੇ ਇਹਦਾ ਪਿਓ ਵੀ ਕੰਮ ਕਰਦਾ ਤਾ ਵਧੀਆ, ਸਾਡੇ ਜ਼ਿਮੀਂਦਾਰ ਤੇ ਅਸੀਂ ਜ਼ਿਮੀਂਦਾਰ ਤੇ ਜ਼ਿਮੀਂਦਾਰਾਂ ਵਾਲਾ ਕੰਮ ਕਰਦੇ ਤੇ
ਹਾਂ, ਨਾ ਵਧੀਆ ਤਨਖਾਹ ਮਿਲਦੀ ਸੀ। ਹਾਂ। ਹੂੰ ਹੂੰ।
ਹਾਂਜੀ,
ਜਾਣੀ ਪਸੰਦ ਕਰ ਲਿਆ ਸਾਨੂੰ ਇਹ।
ਨਹੀਂ ਨਹੀਂ, ਵਧੀਆ ਹੈ। ਨਹੀਂ ਨਹੀਂ, ਤੁਹਾਡਾ ਤੁਸੀਂ ਆਏ ਨਾ, ਚਾਅ ਚੜ ਗਿਆ ਇਹਨਾਂ ਨੂੰ ਦੇਖ ਕੇ ਤੁਹਾਨੂੰ, ਤਾਂ ਹੀ ਜਦੇ ਕੁਰਸੀ ਮੰਗਾਈ, ਕਹਿੰਦੇ ਨਾਲ ਬਿਠਾਓ ਮੇਰੇ।
ਹਾਂ, ਇਕੱਠੀਆਂ ਕੱਖ ਵੱਢਣੇ ਅਸੀਂ ਸੱਸ ਬਹੂ ਨਾਲ,
ਅਸੀਂ ਇਕੱਠੇ, ਸਾਡੇ ਕੋਲੇ ਖੇਤ
ਅੱਛਾ
ਕੱਖੇ ਇਕੱਠੇ ਲੈਣਾ, ਇਕੱਠੀਆਂ ਨਾ ਆਉਣਾ, ਹੱਸਣਾ ਤੁਸਣਾ ਉੱਥੇ ਵੀ ਖੇਤਾਂ ਮਾ ਵੀ।
ਹੁੰਦੇ, ਕੋਲੇ ਕੋਲ ਕੋਲੇ ਕੋਲ ਨਾਲ ਨਾਲ ਬਹੁਤ ਕਪਾਹਾਂ ਬੀਜਣੀਆਂ, ਕਪਾਹਾਂ ਚੁੱਕ ਕੇ ਲਿਆ ਕਰਦੀਆਂ।
ਹਾਂ, ਕਪਾਹਾਂ ਚੁਗਣੀਆਂ ਬਥੇਰੀਆਂ।
ਅੱਛਾ।
ਹਾਂ,
ਹਾਂਜੀ,
ਕਪਾਹ ਆਪਣੇ ਏਰੀਏ 'ਚ ਬੀਜਦੇ ਵੀ ਤੇ ਜ਼ਿਆਦਾ ਹੈ ਨਾ?
ਪਹਿਲਾਂ ਬੀਜਦੇ ਤੇ ਬਹੁਤ
ਬਹੁਤ ਬੀਜਦੇ ਤੇ ਜੀ, ਬਹੁਤ।
ਹਾਂ
ਬਹੁਤ ਬੀਜਦੇ ਤੇ ਜੀ।
ਹਾਂ
ਹਾਂ
ਜੇ ਕੋਈ ਚੋਗਣ ਲਾਉਣੀ ਤਾਂ ਉਹਨਾਂ ਚੁਗਣੀ ਜਿੰਨੀ ਕੁ ਚੁਗਣੀ,
ਹਾਂ,
ਹਾਂ।
ਉਹਦੇ ਵਿੱਚ ਉਹਨੂੰ ਦਸਵਾਂ ਹਿੱਸਾ ਦੇ ਕਰਦੇ ਤੇ।
ਦਈ ਕਰਦੇ ਤੇ।
ਅੱਛਾ।
ਇੰਨੇ ਇੰਨੇ ਢੇਰੀਆਂ ਬਣਾ ਲੈਣੀਆਂ, ਨੌ ਰੱਖ ਲੈਣੇ ਮਾਲਕ ਨਾਲ, ਉਹ ਦਸਵਾਂ ਚੋਗਣੇ ਵਾਲੇ ਨੂੰ ਦੇ ਕਰਦੇ ਤੇ, ਇਹੋ ਜਿਹੇ
ਹਾਂ ਹਾਂ। ਅੱਛਾ, ਉਹਨੂੰ ਚੋਗਣ ਕਹਿੰਦੇ ਸੀਗੇ।
ਮੈਂ ਤੈਨੂੰ ਵੀ ਦਿੱਤੀ
ਚੋਗਣ ਕਹਿੰਦੇ ਤੇ।
ਅੱਛਾ।
ਆ, ਤੈਨੂੰ ਦਿੱਤਾ ਤੱਕੜੀਆਂ ਤੋੜ ਕੇ,
ਹਾਂਜੀ।
ਹੈਂ?
ਦਿੱਤੀ ਜਦ ਤਾਂ ਤੱਕੜੀ ਕੇ ਤੋਲ ਲਈ ਤੇ ਪਹਿਲਾਂ ਤਾਂ ਖੇਤ ਮੇ ਹੀ ਕਰੇ ਕਰਦੀਆਂ ਤੀਆਂ,
ਤੱਕੜੀ ਦਾ ਕਹਿੰਦਾ,
ਅੱਛਾ, ਤੱਕੜੀ ਮੈਂ ਤੋੜ ਕੇ ਦਿੰਦੇ ਸੀ।
ਹੋਰ ਕਿਆ, ਇਹਨਾਂ ਘਰਾਂ ਦਿੱਤੀ ਸੀ।
ਤੱਕੜੀ ਤੋੜ ਕੇ ਕਹਿੰਦਾ, ਤੋੜ ਕੇ ਦੇ ਕਰਦੇ ਜਾਂ ਤੋੜ ਕੇ ਦਿੰਦੇ ਐਂ।
ਅੱਛਾ
ਹਾਂ, ਬੜੇ ਬਹੁਤ ਖੁਸ਼
ਅੱਛਾ ਅੱਛਾ। ਹੂੰ।
ਨਹੀਂ, ਮੈਂ ਇਹ ਨਾ ਜ਼ਮੀਨ ਬਟਾਈ ਵੀ ਦਿੱਤੀ ਵੀ ਤੀ।
ਰਹਿੰਦੇ ਤੇ।
ਅੱਛਾ।
ਸਾਡੇ ਘਰ ਤੋਂ ਬਾਹਰ ਨੌਕਰੀਆਂ ਕਰਕੇ ਆਈ ਤਾਂ ਸਰਵਿਸ ਕਰੀ,
ਹਾਂਜੀ।
ਹਾਂ ਹਾਂ ਹਾਂ।
ਇੱਥੇ ਆ ਕੇ ਫਿਰ ਨਾ ਬਿਜਲੀ ਬੋਰਡ 'ਤੇ ਨੌਕਰੀ ਕਰੀ 16 ਸਾਲ।
ਅੱਛਾ ਅੱਛਾ, ਪਹਿਲਾਂ ਬਿਜਲੀ ਆਰਮੀ 'ਚ, ਫਿਰ ਬਿਜਲੀ ਬੋਰਡ 'ਚ ਵੀ ਜੌਬ
ਇਹ ਤਾਂ ਬਾਹਰ ਹੀ ਰਹੇ ਵਿਚਾਰੇ।
ਹਾਂਜੀ
ਕੀਤੀ ਨੌਕਰੀ
ਹਾਂਜੀ ਹਾਂ, ਰੋਪੜ
ਹਾਂਜੀ ਹਾਂਜੀ। ਨਾਲੇ ਸਾਈਕਲ ਤੇ
ਰੋਪੜ 'ਚ।
ਪਾਵਰ ਕਲੋਨੀ ਸਾਈਕਲ 'ਤੇ ਜਾਂਦੇ
ਜਾਇਆ ਕਰਦੇ ਤੇ ਬਾਬਾ ਜੀ।
ਅੱਛਾ।
ਤੇ
ਹਾਂਜੀ।
ਹੂੰ।
ਮੱਝ ਦਾ ਦੁੱਧ ਲੈ ਕੇ ਜਾਣਾ 5-6 ਕਿੱਲੋ।
ਅੱਛਾ, ਰੋਪੜ ਨੂੰ ਜਾਂਦੇ ਸਾਈਕਲ ਤੇ, ਤੁਸੀਂ ਪਿੱਛੇ ਬੈਠ ਕੇ ਜਾਂਦੇ ਸਾਈਕਲ ਤੇ?
ਪਿੱਛਾ ਨਹੀਂ ਬੈਠੀ ਨਾ ਇਹਦੇ ਬਿਹਾਰ ਗਿਰਜੇ ਕਰ ਦਿੰਦੇ।
ਨਹੀਂ ਫਿਰ ਪਹਿਲਾਂ ਬਿਠਾ
ਅੱਛਾ।
ਇਹਦਾ ਜੇ ਜਾਣਾ ਮੈਂ ਕਿਤੇ ਬਿਮਾਰ ਢਿੱਲੀ ਢੁੱਲੀ ਹੋ ਜਾਣਾ ਨਾ,
ਲੈਂਦੇ।
ਹਾਂ।
ਫਿਰ ਕੈਰੀ ਪਰ ਤਾਂ ਬਹਿ ਜਾਣਾ ਮੈਂ, ਇਹਨੇ ਰੋਡ ਕਰ ਜਾਣਾ, ਇਹਦੇ ਚੜ ਕੇ ਨਹੀਂ ਚਲਾ ਸਕਦਾ।
ਅੱਛਾ। ਅੱਛਾ, ਕੈਰੀਅਰ ਤੇ ਰੋੜ ਕੇ ਲੈ ਜਾਣਾ ਤੁਹਾਨੂੰ।
ਹਾਂ, ਮੈਨੂੰ ਲੈ ਜਾਣਾ ਬਾਹਰ ਕੇ, ਆਪ ਤੁਰ ਕੇ, ਆਪ ਤੁਰ ਕੇ ਮੀਆਂ ਪਰ।
ਇੰਨਾ ਪਿਆਰ ਤਾਂ ਇਹਨਾਂ ਦਾ।
ਆਹ ਤਾਂ ਬੜੀ ਵਧੀਆ ਗੱਲ ਹੈ।
ਜਦ ਢਿੱਲੇ ਢੁੱਲੇ ਹੋ ਜਾਏਗਾ ਫਿਰ ਜਾਣਾ ਪੈਂਦਾ ਤਾ ਨਾ।
ਅੱਛਾ।
ਹਾਂ, ਜਾਂ ਕੋਈ ਸਾਧਨ ਤਾਂ ਹੋਰ।
ਉਹ ਅੱਛਾ, ਸਾਈਕਲ ਤੇ ਬਿਠਾ ਕੇ ਮੀਆਂਪੁਰ ਹੈ?
ਹਾਂਜੀ, ਮੀਆਂ ਪਰ, ਹਾਂ ਹਾਂ, ਰੋਡ ਕੇ ਜਾਂਦੇ।
ਮੀਆਂਪੁਰ। ਅੱਛਾ, ਰੋੜ ਕੇ ਲੈ ਜਾਣਾ। ਤੁਸੀਂ ਮਨਾ ਕਰਦੇ ਵੀ ਚਲਾਣਾ ਨਹੀਂ?
ਚੜ੍ਹਦੇ ਤਾਂ ਹੁੰਦਾ।
ਨਾ ਜੀ, ਮੈਂ ਤਾਂ ਕੁਛ ਨਹੀਂ ਕਿਹਾ। ਇਹ ਕਹਿੰਦਾ ਸਾਪੇ ਬੈਠ ਨਹੀਂ ਹੁੰਦਾ ਵੀ ਗੱਦੀ ਪਰ ਚਲਾ ਨਹੀਂ ਸਕਦਾ ਮੈਂ।
ਹਾਂ। ਅੱਛਾ ਅੱਛਾ, ਲਓ ਜੀ, ਆਹ ਤਾਂ ਇਹ ਤਾਂ ਗੱਲ ਆ ਤਾਂ ਸਾਈਕਲ ਵਾਲੀ ਗੱਲ, ਇਹ ਤਾਂ ਗੀਤ ਲਿਖ ਦੇਣਾ ਆਪਾਂ ਨੇ ਹੁਣ ਇੱਥੇ।
ਇਕੱਲੇ ਚਲਾ ਲੈਂਦੇ ਤੇ। ਹਾਂ, ਕੈਰੀਅਰ
ਗੀਤ ਲਿਖਦੀ ਹੈ ਨਾ ਜੀ ਫਿਰ ਇਹ ਹੈ।
ਇਹ ਕੀ ਕੈਰੀਅਰ
ਬੇਬੇ ਯਾਦ ਕਰਾਤੀ ਬਾਪੂ ਜੀ, ਅਰੇ ਸੁਣੀ ਨਹੀਂ ਉਹਨਾਂ ਨੇ ਗੱਲ ਸਾਈਕਲ ਵਾਲੀ ਹੈ।
ਨਾ ਸੁਣਦੇ ਨੀ।
ਦੇਖੋ ਜੀ, ਬਾਪੂ ਜੀ ਨੂੰ ਉੱਚਾ ਸੁਣਦਾ ਹੈ, ਬਾਪੂ ਜੀ
ਸੁਣਦਾ ਘੱਟ ਆ।
ਉਹ ਚਲੋ ਰੋਡ ਕਰ ਜਾਂਦੇ ਨੇ, ਮੈਨੂੰ ਪਤਾ ਹੈ।
ਬੈਠੇ ਹੈ, ਹਾਜ਼ਰੀ ਉਹਨਾਂ ਦੀ ਹੈਗੀ ਹੈ, ਪਰ ਆ ਜਿਹੜੀ ਸਾਈਕਲ ਵਾਲੀ ਗੱਲ ਜੇ ਥੋੜੀ ਜਿਹੀ ਵੀ ਸੁਣ ਲਈ ਨਾ ਉਹਨਾਂ ਨੇ,
ਮੈਂ ਬੈਠ ਹਾਂ
ਹਾਂ, ਬਹੁਤ ਦੱਸ ਦੇਣਾ, ਦੱਸ ਦੇਣਾ ਫਿਰ।
ਉਹਨਾਂ ਨੇ ਬਹੁਤ ਕੁਝ ਬੋਲ ਦੇਣਾ ਜੀ। ਹੈਂ, ਬਹਿ ਜਾ ਮੇਰੇ ਸਾਈਕਲ ਤੇ, ਹੈ ਮੈਂ ਟੱਲੀਆਂ ਮਾਰਦਾ ਜਾਵਾਂ, ਬਹਿ ਜਾ ਮੇਰੇ ਸਾਈਕਲ ਤੇ।
ਹਾਂ, ਉਹੀ ਗੱਲ।
ਉਹੀ ਗੱਲ ਆਰਤੀ, ਉਹੀ
ਹਾਂ
ਹੈ ਇਹ ਤਾਂ ਗੀਤ ਬਣ ਗਿਆ
ਗੱਲ ਆ।
ਹਾਂ, ਬਹਿ
ਹਾਂਜੀ, ਪੂਰਾ।
ਹੈ, ਬਣ ਗਿਆ ਨਾ ਜੀ।
ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ।
ਹਾਂਜੀ।
ਅੱਜ ਤਾਂ ਗਿੱਧਿਆਂ ਵਿੱਚ ਵੀ ਗਾਈ ਕਰਤੀਆਂ ਤਾਂ।
ਹਾਂ ਹਾਂ ਹਾਂ, ਹੁਣ ਹੈਗਾ ਇੱਕ ਪੰਜਾਬੀ ਫਿਲਮ 'ਚ ਗਾਣਾ ਚੱਲਦਾ ਇਹ,
ਹਾਂ, ਬਹੁਤ ਹਾਂਜੀ, ਚੱਲਦਾ।
ਹਾਂਜੀ ਹਾਂ, ਹੁਣ ਵੀ ਚੱਲਦਾ।
ਇੱਕ ਚੱਲਦਾ ਗਾਣਾ, ਬੜਾ ਮਸ਼ਹੂਰ ਗਾਣਾ ਇਹ, ਬਹਿ ਜਾ ਮੇਰੇ ਸਾਈਕਲ ਤੇ ਮੈਂ ਟੱਲੀਆਂ ਵਜਾਉਂਦਾ ਜਾਊ।
ਹਾਂਜੀ। ਹੂੰ ਹੂੰ।
ਅੱਛਾ, ਪਿੱਛੇ ਬਿਠਾ ਕੇ ਲੈ ਜਾਣਾ ਵੀ 2-3 ਕਿਲੋਮੀਟਰ ਰੋਪੜ ਵੀ ਲੈ ਜਾਂਦੇ ਤੇ।
ਹਾਂਜੀ।
ਮੀਆਂਪੁਰੇ ਜਾਂਦੇ ਤੇ।
ਨਹੀਂ, ਫਿਰ ਤਾਂ ਸਕੂਟਰੀ ਲੈ ਲਈ ਤੀ, ਸਕੂਟਰ, ਸਕੂਟਰੀ ਛੋਟੀ ਜੀ, ਉੱਪਰ ਬਹਿ ਕੇ ਚੱਲ ਜਾਂਦੀ, ਫਿਰ ਤਾਂ ਚਲਾ ਲੈਂਦੇ ਇਹ ਰੋਪੜ।
ਅੱਛਾ। ਹੂੰ। ਅੱਛਾ। ਅੱਛਾ ਅੱਛਾ, ਠੀਕ ਹੈ।
ਹਾਂਜੀ, ਇਹ ਗੱਲ ਤੇ ਐਂ ਤਾਂ ਚੰਡੀਗੜ੍ਹ ਬਥੇਰੀ ਘੁੰਮੀ ਹਾਂ ਮੈਂ।
ਅੱਛਾ।
ਹਾਂ, ਸਾਈਕਲ ਪਰ ਘੁੰਮੀ ਜਦ ਵੀ, ਜਦ ਜਦ ਇਹ ਤਕੜੇ ਤੇ ਜਦ ਫਿਰ ਆਪ ਬਹਿ ਜਾਂਦੇ ਤੇ ਗੱਦੀ ਪਰ, ਜਦ ਚਲਾ ਲੈਂਦੇ ਤੇ।
ਅੱਛਾ, ਚੰਡੀਗੜ੍ਹ ਸਾਈਕਲ ਤੇ। ਅੱਛਾ।
ਹਾਂ, ਜਦ
ਅੱਛਾ, ਜਦ ਤਗੜੇ ਸੀ ਚੰਡੀਗੜ੍ਹ ਤੁਸੀਂ ਘੁੰਮੇ ਸਾਈਕਲ ਤੇ?
ਹਾਂਜੀ ਹਾਂਜੀ, ਮੈਂ 10 ਮਹੀਨੇ ਰਹਿ ਕੇ
ਅੱਛਾ, ਬਾਪੂ ਜੀ ਲੈ ਜਾਂਦੇ ਸੀ।
ਹੂੰ।
ਆਈ ਚੰਡੀਗੜ੍ਹ ਮੈਂ।
ਫਿਰ ਸਾਈਕਲ ਤੇ ਇੱਥੇ ਪੜ੍ਹੀ ਤੋਂ ਸਾਈਕਲ ਤੇ?
ਨਾ ਨਾ, ਇੱਥੇ ਤੇ ਨਹੀਂ, ਇੱਥੇ ਜਾਂਦੇ ਤੇ ਬਟੇਲਾ, ਬਟੇਲਾ ਚੰਡੀਗੜ੍ਹ ਦੇ ਕੋਲ ਪੈਂਦਾ, ਉੱਥੇ ਰਹਿੰਦੇ।
ਹਾਂ। ਅੱਛਾ। ਹਾਂ ਹਾਂ ਹਾਂ। ਅੱਛਾ।
ਹਾਂਜੀ, ਫਿਰ ਰਾਤ ਨੂੰ ਘੁੰਮਣ ਜਾਂਦੇ ਤੇ ਰਾਤ ਨੂੰ ਜਦ ਕੌਂ ਪੈਂਦੇ ਤੇ ਸੜਕਾਂ ਪਰ, ਜਦ ਕੋਈ ਹੈ ਨਹੀਂ ਤਾਂ ਹੁੰਦਾ,
ਹੂੰ। ਹਾਂ ਹਾਂ।
ਬਾਪੂ ਬੇਬੇ ਚੱਲ ਪੈਂਦੇ ਫਿਰ।
ਕੋਈ ਨਹੀਂ ਹੁੰਦਾ,
<laughs>
ਵੀ ਜਾਂਦੇ ਤੇ।
ਕੌਂ ਪੈਂਦੇ ਸੜਕਾਂ ਪਰ ਚਾਂ ਚਾਂ ਦੀ ਰਾਤ।
ਅੱਛਾ।
ਅਸੀਂ ਰਾਤ ਨੂੰ ਗੁਰਦੁਆਰੇ ਘੁੰਮਣਾ, ਸਾਰਾ ਦੇਖ ਕੇ ਆਉਣਾ ਰਾਤ ਨੂੰ।
ਹਾਂ। ਅੱਛਾ, ਫਿਰ ਰਾਤ ਨੂੰ ਸਾਰਾ ਘੁੰਮ ਕੇ ਆਣਾ ਸਾਈਕਲ ਤੇ ਹੈ।
ਹਾਂ, ਦਿਨ ਮੈਂ ਡਿਊਟੀ ਕਰਦੇ ਤੇ ਫਿਰ ਕਾਲਜ ਜਿਹੜਾ ਪੰਜਾਬੀ ਦਾ ਰੋਪੜ ਨਾ ਹੈ, ਚੰਡੀਗੜ੍ਹ ਦਾ ਕਾਲਜ ਹੈ ਨਾ ਜਿਹੜਾ ਕਹਿੰਦੇ ਕਿਹੜਾ ਫੁੱਲਾਂ ਦਾ ਕਾਲਜ ਕਹਿੰਦੇ, ਪੰਜਾਬੀ ਕਾਲਜ, ਉੱਥੇ ਇਹਨਾਂ ਨੇ ਫਿਰ ਉਹ ਕਰਦੇ ਤੇ ਪੀਜੀ ਕਰਾਉਂਦੇ ਨਿਆਣਿਆਂ ਨੂੰ, ਟ੍ਰੇਨਿੰਗ ਦਿੰਦੇ ਤੇ ਜਦ ਤੱਕ ਰਿਟਾਇਰ ਹੋ ਕੇ ਆ ਗਏ, 2-3 ਮਹੀਨੇ ਬਾਅਦ ਤਾਂ ਡਿਊਟੀ ਕਰੀ ਦੇ।
ਅੱਛਾ। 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 ਫੌਜ 'ਚ ਵੀ ਰਹੇ, ਕਾਲਜ 'ਚ ਵੀ ਰਹੇ, ਬਿਜਲੀ ਬੋਰਡ 'ਚ ਵੀ ਰਹੇ, ਔਰ
ਹਾਂਜੀ ਹਾਂਜੀ ਹਾਂ
ਹੂੰ।
ਤੁਹਾਨੂੰ ਸਾਈਕਲ ਤੇ ਘੁਮਾਇਆ ਵੀ ਪੂਰਾ।
ਹਾਂ, ਬਹੁਤ ਘੁਮਾਇਆ ਪਹਿਲਾਂ, ਫੇਰ ਨਹੀਂ ਚੱਲਿਆ, ਹੁਣ ਨਹੀਂ, ਬਾਅਦ ਵਿੱਚ ਤਾਂ ਕਿੱਥੇ ਜੇ ਫਿਰ ਸਕੂਟਰੀ ਲੈ ਲਈ ਤੀ।
ਹਾਂ। ਲਓ। ਅੱਛਾ, ਇਹ ਤੁਹਾਡਾ ਵੀਡੀਓ ਹੈ ਨਾ ਜੀ, ਤੁਹਾਡੇ ਕੋਈ ਰਿਸ਼ਤੇਦਾਰ ਸਕੇ ਸੰਬੰਧੀ ਜਿਹੜੇ ਤੁਹਾਡੇ ਪੋਤੇ ਦੋਤੇ ਪੁੱਤਰ ਧੀਆਂ ਸਭ ਨੇ ਦੇਖਣਾ ਇਹ ਸਾਰੀਆਂ ਗੱਲਾਂ ਅੱਜ ਲੀਕ ਹੋ ਗਈਆਂ ਤੁਹਾਡੀਆਂ।
ਹਾਂ, 3000 ਦੀ। ਹਾਂ ਹਾਂ, ਸਾਰੀ ਬੇਇੱਜ਼ਤੀ ਤਾਂ ਹੈਗੀ ਫਿਰ।
ਨਹੀਂ ਨਹੀਂ, ਕੋਈ ਨਹੀਂ, ਦੇਖੋ ਇਹ ਤਾਂ ਪਿਆਰ ਹੈ
ਬੇਇੱਜ਼ਤੀ ਕਾਹਤੇ ਹੋਣੀ ਆ?
ਸੱਚੀ ਗੱਲ ਹੈ ਤਾਂ।
ਦੇਖੋ।
ਇਹ ਸੱਚੀ ਗੱਲ ਆ।
ਵੀ ਘਰ ਵਾਲੀ ਸਾਈਕਲ ਚੜ੍ਹੀ ਜਾਂਦੀ ਹੈ,
ਹਾਂ,
ਹਾਂ,
ਘਰ ਵਾਲਾ ਤੁਰਿਆ ਜਾਂਦਾ, ਰੋੜੀ ਜਾਂਦਾ।
ਇਹ ਤੁਸੀਂ ਸ਼ਾਇਦ ਉਹਨਾਂ ਨੂੰ ਕਦੀ ਨਹੀਂ ਸੁਣਾਈ ਹੋਣੀ ਗੱਲ, ਅੱਜ ਵੀਡੀਓ 'ਚ ਸੁਣਾਤੀ ਗੱਲ।
ਨਹੀਂ, ਸਾਨੂੰ ਦੱਸਦੇ ਆ ਜੀ, ਸਾਨੂੰ ਦੱਸਦੇ ਹੁੰਦੇ ਆ।
ਹਾਂਜੀ, ਸੁਣਾ ਦਿੰਦੇ ਆ?
ਨਹੀਂ, ਸਾਨੂੰ ਅੱਜ ਪਤਾ ਲੱਗਿਆ,
ਮੈਂ ਦੱਸ ਦਿੰਦਾ।
ਅੱਛਾ
ਸਾਡੇ ਕੋਲ ਇਹ ਗੱਲ ਨਹੀਂ ਹੋਈ।
ਸਾਨੂੰ ਦੱਸਦੇ ਹੁੰਦੇ ਆ।
ਹਾਂ
ਘਰ ਦੂਰ ਦੂਰ ਆ ਨਾ ਸਾਡੇ।
ਅੱਛਾ, ਦੱਸ ਦਿੰਦੇ ਤੁਹਾਨੂੰ।
ਹਾਂਜੀ।
ਹਾਂਜੀ ਹਾਂਜੀ।
ਤੁਹਾਡੇ ਘਰ 'ਚ ਕੋਈ ਬਾਹਰ ਵੀ ਗਿਆ ਹੋਇਆ?
ਹਾਂਜੀ।
ਕਿਹੜੇ ਦੇਸ਼ 'ਚ ਗਏ ਜੀ?
ਮੇਰੇ ਹਸਬੈਂਡ ਸਾਊਦੀ ਅਰਬ ਹੈ ਜੀ ਤੇ ਦੋ ਨਨਾਣਾ ਜੋ ਕੈਨੇਡਾ ਹੈ ਜੀ।
ਲਓ ਜੀ, ਕੈਨੇਡਾ ਵਾਲਿਓ ਤੇ ਸਾਊਦੀ ਅਰਬ ਵਾਲਿਓ ਜੀ, ਤੁਹਾਡੇ ਘਰ 'ਚ ਬੈਠੇ ਆ ਜੀ, ਬੜਾ ਚੰਗਾ ਲੱਗ ਰਿਹਾ ਗੱਲਾਂ ਕਰਕੇ ਬੇਬੇ ਬਾਪੂ ਜੀ ਦੇ ਨਾਲ, ਅਤੇ ਬੇਬੇ ਦੀ ਨੂੰਹ ਵੀ ਨਾਲ ਆਏ ਹੋਏ ਆ ਜੀ। ਨਾਂ ਕੀ ਦੱਸਿਆ ਜੀ ਤੁਸੀਂ ਆਪਣਾ ਜੀ?
ਗਿਆਨ ਕੌਰ।
ਗਿਆਨ ਕੌਰ ਜੀ। ਵੈਸੇ ਜੇ ਅਸੀਂ ਤੁਹਾਡਾ ਇੱਕ ਵੀਡੀਓ ਅਲੱਗ ਪਾਵਾਂਗੇ, ਪਹਿਲਾ ਵੀਡੀਓ ਇਹੀ ਪਾਣਾ ਵੀ ਦੱਸੋ ਕੌਣ ਨੂੰਹ ਹੈ ਤੇ ਕੌਣ ਸੱਸ ਹੈ।
ਹੂੰ।
ਇਹ
ਸੱਸ
ਆਹ ਇੱਕ ਵੀਡੀਓ ਪਾਣਾ ਜੀ ਆਪਾਂ ਨੇ,
ਪੋਤ ਬਹੂ ਹੈ, ਪੋਤ ਬਹੂ।
ਬਹੁਤ।
ਲੋਕਾਂ ਨੇ ਉਲਟ ਪੁਲਟ ਦੱਸੀ ਜਾਣਾ ਵੀ ਆਹ ਸੱਸ ਆ, ਆਹ ਨੂੰਹ ਆ, ਐਦਾਂ ਹੋਣਾ, ਉਹ ਵੀਡੀਓ ਪਾਣਾ।
ਹਾਂ, ਆ ਸੱਸ ਸੱਸ ਆਪੇ ਬਹੂ ਦੇ ਤਾਂ ਚਿੱਟੇ ਵਾਲ ਆ, ਸੱਸ ਦੇ ਹੈਗੇ ਕਾਲੇ।
ਸੱਸ ਦੇ ਕਾਲੇ।
ਹਾਂ, ਨਹੀਂ ਉਹ ਫਿਰ ਹੈ ਵੀ ਤਾਂ ਫੌਜ ਵਿੱਚ ਰਹੇ ਨਾ, ਆਹੀ ਗੱਲ ਜਿਹੜੀ ਤੁਸੀਂ ਵਿਚਲੀ ਗੱਲ ਦੱਸੀ, ਫੌਜ 'ਚ ਰਹੇ।
ਹਾਂ ਜੀ ਹਾਂ, ਬਸ ਹਾਂ। ਹਾਂ ਜੀ ਹਾਂ ਜੀ, ਫੌਜ 'ਚ ਰਹੇ।
ਦੇਖੋ ਜੀ, ਤੁਸੀਂ ਦੇਖੋ ਕਿਤੋਂ ਵੀ ਵੀਡੀਓ ਦੇਖ ਰਹੇ ਹੋ, ਖਾਸ ਤੌਰ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਔਰ ਤੁਹਾਡਾ ਵੀਡੀਓ ਦੇਖੋ ਅਸੀਂ ਇੱਥੇ ਸ਼ੂਟ ਕਰਨ ਆਏ ਹਾਂ ਔਰ ਮਾਤਾ ਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ, ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ, ਸਾਨੂੰ ਬਹੁਤ ਚੰਗਾ ਲੱਗਿਆ। ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਬੈਠੇ ਹੋ ਤੇ ਤੁਹਾਡੇ ਵਾਸਤੇ ਵੀਡੀਓਜ਼ ਬਣਾਉਂਦੇ ਆ। ਅੱਜ ਬਣੀ ਜੀ ਗੱਲ ਜੀ, ਪੰਜਾਬੀ ਵਿਰਸੇ ਦੀਆਂ ਪੁਰਾਣੀਆਂ ਗੱਲਾਂ ਹੋ ਰਹੀਆਂ। ਬੇਬੇ ਕੋਈ ਹੋਰ ਗੱਲ ਰਹਿ ਨਾ ਜਾਵੇ, ਸੁਣਾ ਦਿਓ ਕੋਈ ਅੱਜ ਹੋਰ ਗੱਲ। ਹਾਂ, ਹੋਰ ਵੀ ਉਹ ਦਾਲ ਦੂਲ ਦਲਣ ਦਾ ਸਿਸਟਮ ਕਿੱਦਾਂ ਸੀਗਾ?
ਹਾਂ,
ਹੋਰ
ਦਾਲ ਦਲਦੇ ਸੀਗੇ?
ਚੱਕੀਆਂ ਵੀ ਦਲੇ ਕਰਦੇ ਤੇ।
ਅੱਛਾ, ਹਾਂ ਹਾਂ,
ਪਹਿਲਾਂ ਮਿੱਟੀ ਲਿਆਉਣੀ ਜੀ, ਉਹਦਾ ਫਿਰ ਥੱਲਾ ਪੱਥਣਾ,
ਹਾਂ,
ਅੱਛਾ
ਉਹਦੇ ਉੱਪਰ ਤਿੰਨ ਠੁੰਮਣੇ ਜਿਹੇ ਲਾਉਣੇ ਖਾਸੇ ਬੜੇ ਬੜੇ, ਫਿਰ ਉਹ ਸੁੱਕ ਜਾਣਾ, ਉਹ ਸਿੱਧਾ ਕਰ ਲੈਣਾ।
ਅੱਛਾ, ਹੂੰ, ਅੱਛਾ,
ਫਿਰ ਉਹਦੇ ਵਿੱਚ ਚੱਕੀ ਦਾ ਜਿਹੜਾ ਪੁੜ ਲਿਆਉਣਾ ਪੱਥਰ ਦਾ, ਫਿਰ ਉਹ ਲਾ ਦੇਣਾ।
ਹਾਂ ਹਾਂ ਹਾਂ, ਅੱਛਾ,
ਉਹਦੇ ਵਿੱਚ ਇੱਕ ਕੀਲੀ ਹੁੰਦੀ ਸੀ, ਉਹ ਪੱਥਰ ਲਾ ਦੇਣਾ।
ਹੂੰ, ਅੱਛਾ,
ਹੱਥਾ ਕਹਿੰਦੇ ਇਹਨੂੰ, ਹੱਥਾ ਫੜਨੇ ਵਾਲਾ।
ਹਾਂ, ਨਾ ਨਾ, ਹੱਥਾਂ ਉੱਪਰਲਾ ਹੁੰਦਾ ਮਾਂ ਜੀ, ਉਹ ਤਾਂ
ਹੂੰ
ਹਾਂ, ਰੂਈ।
ਕੀਲੀ ਹੈ ਹੇਠਾਂ ਦੀ।
ਹੂੰ ਹੂੰ,
ਫਿਰ ਉਹ ਕੀਲੀ ਵਿੱਚ ਇੱਕ ਲਾਲ ਪਾਉਣੀ ਅਸੀਂ, ਛੋਟੀ ਜਿਹੀ ਉਹਦੀ ਲੋਹੇ ਦੀ।
ਅੱਛਾ, ਹੂੰ,
ਉਹਦੇ ਉੱਪਰ ਫਿਰ ਜਿਹੜਾ ਹੱਥੇ ਵਾਲਾ ਉੱਪਰਲਾ ਹੋਣਾ ਚੱਕੀ ਦਾ ਪੂੜ,
ਚੱਕੀ ਦਾ
ਹਾਂ
ਹਾਂ ਹਾਂ, ਅੱਛਾ ਜੀ,
ਉਹਨੂੰ ਇੱਕ ਹੱਥਾ ਲੱਗਿਆ ਵਾ ਹੁੰਦਾ ਤਾ। ਉਹਦੇ ਵਿੱਚ ਇੱਕ ਮੰਨਵੀਂ ਹੁੰਦੀ ਤੀ ਲੱਕੜੀ ਦੀ ਗਲੀ ਵਾਲੀ,
ਅੱਛਾ ਅੱਛਾ, ਹੂੰ ਹੂੰ,
ਹਾਂ, ਉਹ ਪਾਉਂਦੇ ਨੇ
ਫਿਰ ਉਹਦੇ ਉੱਪਰ ਰੱਖ ਦੇਣਾ।
ਅੱਛਾ ਜੀ, ਹੂੰ,
ਸੁੱਕ ਗਈ ਉਹ, ਸੁੱਕੇ ਤੋਂ ਬਾਅਦ ਰਾਹ ਵੀ ਰੱਖ ਲੈਣਾ ਉਹਨੂੰ, ਛੋਟਾ ਜਿਹਾ ਦਾਲ ਨਿਕਲਣੇ ਨੂੰ।
ਹਾਂ ਹਾਂ, ਹਾਂਜੀ ਹਾਂਜੀ,
ਬਸ ਫਿਰ ਦਾਲ ਚੱਕੀ 'ਚ ਲਾ ਦੇਣੀ, ਦਾਲ ਪਾਈ ਜਾਣੀ, ਪੀਹ ਉਹ ਕਰੀ ਜਾਣੀ, ਦਲੀ ਜਾਣੀ।
ਹੂੰ
ਫਿਰ ਜੇ ਬਰੀਕ ਦਲਣੀ ਆ ਤਾਂ ਲਾਲ ਗਲੇ ਕਰ ਲੈਣੀ, ਜੇ ਮੋਟੀ ਦਲਣੀ ਦੋ ਫਾੜੀ ਤਾਂ ਉੱਪਰ ਲੀਰ ਦੀ ਲਾਲ ਜੀ ਬਣਾ ਕੇ ਇੱਕ ਹੋਰ ਉਹ ਉੱਪਰ ਰੱਖ ਦੇਣੀ,
ਹੂੰ, ਅੱਛਾ, ਹੂੰ
ਉੱਪਰ ਨਾ
ਫਿਰ ਐਨ ਦੋ ਫਾੜਾ ਹੋ ਜਾਣੀ ਆ ਉਹ।
ਹੂੰ, ਵਾਹ ਜੀ ਵਾਹ,
ਫਿਰ ਉਹ ਧੋ ਕੇ ਧਰ ਲੈਣੀ ਆ। ਹਾਂ, ਚਾਹੇ ਤੁੜਕੇ ਵਾਲੀ ਬਣਾ ਲਓ, ਚਾਹੇ ਇੱਕਣੀ ਬਣਾ ਲਓ, ਵਧੀਆ ਸਵਾਦ ਬਣਦੀ ਸੀ ਬਹੁਤ।
ਹੂੰ,
ਤੁੜਕੇ ਸਰੋਂ ਤੇਲ ਕਾ ਕਰਦੇ ਜ਼ਿਆਦਾ,
ਹਾਂ
ਅੱਛਾ,
ਘਰ ਦੇ ਹੁੰਦੇ ਤੇ ਨਾ ਰਾਈ ਦੇ,
ਹਾਂ, ਰਾਏ ਦਾ ਤੇਲ ਹੁੰਦਾ ਤਾਂ, ਆਹ ਗੋਭੀ ਸਰੋਂ ਤਾਂ ਮਿੱਠੀ ਆ,
ਹਾਂ ਹਾਂ ਹਾਂ,
ਗੋਭੀ ਸਰੋਂ ਘਰ ਦੇ ਰਾਈ ਦੇ ਕਰਦੇ ਜ਼ਿਆਦਾ, ਜਾਂ
ਰਾਏ ਦਾ ਤੇਲ ਹੁੰਦਾ ਤਾਂ ਜਦ।
ਅੱਛਾ,
ਤੋੜੀਏ ਦਾ ਹੁੰਦਾ ਤਾ,
ਹਾਂ, ਤੋੜੀਏ ਦਾ ਕੌੜਾ
ਹੂੰ।
ਤੋੜੀਆ ਹੁੰਦਾ ਤਾ।
ਹੁੰਦਾ ਤਾਂ, ਰਾਏ ਦਾ ਬਹੁਤ ਸਵਾਦ ਹੁੰਦਾ ਤਾ
ਹਾਂ
ਤਾਂ ਦੇਖੋ ਬਹੁਤ ਕੰਮ ਕੀਤੇ, ਚੱਕੀਆਂ ਚਲਾਈਆਂ, ਦਰੀਆਂ ਬੁਣੀਆਂ ਔਰ
ਬਹੁਤ। ਹਾਂ, ਲੈ ਟੇਰਨ ਐ ਜਿਹੜੇ ਖੇਸ ਬੁਣਦੇ ਤੇ
ਹਾਂ,
ਖੇਸ ਬੁਣੇ।
ਨਿਚਲੇ ਬਣਾ ਲੈਣੇ ਕੱਤ ਕੇ,
ਹੂੰ
ਹਾਂ,
ਫਿਰ ਟੇਰਨ ਹੁੰਦੇ ਤੇ ਇੱਕ ਜਿਹੜਾ ਤਿੱਖਾ ਜਿਹਾ ਹੁੰਦਾ ਤਾ, ਉੱਪਰ ਦਾ ਹੁੰਦਾ ਮੁੜਮਾ ਜਿਹਾ, ਉਹਦੇ ਨਾਲ ਟੇਰ ਕੇ ਅੱਟੀਆਂ ਬਣਾਉਣੀਆਂ, ਅੱਟੀਆਂ ਬਣਾ ਬਣਾ ਕੇ ਫਿਰ ਉਹ ਦੇਣੇ ਜਲਾਹੇ ਕੋਲ ਬੁਣਨੇ ਨੂੰ, ਤਾਂ ਖੇਸ ਬੁਣ ਕੇ ਦਿੰਦੇ ਤੇ।
ਹੂੰ, ਹਾਂ ਹਾਂ। ਹੂੰ
ਇਸ ਤਰ੍ਹਾਂ ਚਲਾਈ ਜਾਣਾ ਬੈਠਿਆਂ ਨਾਲ।
ਹੂੰ।
ਦੇਖ ਲਓ, ਖੇਤਾਂ 'ਤੇ ਕੰਮ ਕਰਕੇ ਆਣ ਕੇ ਪੀੜ੍ਹੀ ਡਾਹ ਲੈਣੀ, ਖਾਸਾ ਖਾਸਾ ਸੂਤ ਅਸੀਂ ਟੇਰ ਦਿੰਦੇ ਤੇ ਐਨ 5-5 ਕਿੱਲੋ।
ਹਾਂ,
ਕੁਛ ਨਹੀਂ ਤਾਂ ਦੁਖਦਾ, ਸਭ ਬਾਹਾਂ ਬੂਹਾਂ ਠੀਕ ਤੀਆਂ।
ਚੱਕੀ ਵੀ ਚਲਾਉਣੀ, ਟੇਰਨਾ ਵੀ, ਉਹ ਬਾਹਾਂ ਬੂਹਾਂ ਠੀਕ ਰਹਿੰਦੇ, ਮੋਢਿਆਂ ਦੀ ਵਰਜਿਸ਼ ਪੂਰੀ ਹੁੰਦੀ ਸੀ ਨਾ।
ਚੱਕੀ ਵੀ ਚਲਾਈ। ਹਾਂ, ਹਾਂਜੀ ਹਾਂਜੀ ਹਾਂਜੀ।
ਹੂੰ
ਖੁਰਪੇ ਬਹੁਤ ਚਲਾਏ ਅਸੀਂ ਤਾਂ ਜੀ, ਕਹੀਆਂ ਵੀ ਚਲਾਈਆਂ ਦੇਖ ਲਓ।
ਹੂੰ। ਅੱਜ ਕੱਲ੍ਹ ਕਿਆ ਚਲਾਉਂਦੇ ਲੋਕੀ, ਪਤਾ ਤੁਹਾਨੂੰ?
ਸਾਡਾ ਟਿਕ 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 ਸਭੇ
ਹਾਂ, ਬਸ ਬਸ।
ਟਿਕ ਟਿਕ ਰੀਲਾਂ ਚੱਲਦੀਆਂ ਹੈ।
ਟਿਕ ਟਿਕ। ਉਹੀ ਉਹਨਾਂ ਦੇ ਮਾਂ ਬਾਪ ਆ ਨਿਆਣਿਆਂ ਦੇ, ਉਹੀ ਭੈਣ ਭਾਈ ਆ, ਉਹੀ ਆ ਸਭ ਕੁਛ।
ਦੇਖੋ ਅਸੀਂ, ਹਾਂ, ਨਹੀਂ ਵਧੀਆ ਬੱਚੇ ਇਹ,
ਪਰ ਇਹ ਬੱਚੇ ਦੋ ਫਸਟ ਆ ਪਿੰਡ ਮਾ। ਇਹ ਨਹੀਂ ਉਹ ਕਰਦੇ, ਇਹ ਬਹੁਤ ਜੇ ਇਹਨਾਂ ਦੀਆਂ ਕਹਾਣੀਆਂ ਸੁਣਾ ਬਹੁਤ ਵਧੀਆ।
ਬਹੁਤ ਵਧੀਆ ਗੱਲ ਹੈ।
ਹਾਂ, ਇਹ ਹਾਂ ਹਾਂ।
ਇਹਨਾਂ ਦੀ ਕਹਾਣੀਆਂ ਦੀ ਵੀ ਵੀਡੀਓ ਬਣਾਵਾਂਗੇ। ਦੇਖੋ ਸਮਾਂ ਜਿਹੜਾ ਖਰਾਬ ਆ ਗਿਆ ਔਰ ਲੋਕੀ ਮੋਬਾਈਲਾਂ 'ਚ ਵੜੇ ਹੋਏ ਹੈ।
ਹਾਂਜੀ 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 ਹਾਂਜੀ
ਅਸੀਂ ਸੋਚਿਆ ਜਿਹੜੇ ਮੋਬਾਈਲਾਂ 'ਚ ਵੜੇ ਹੋਏ ਉਹਨਾਂ ਮੋਬਾਈਲਾਂ 'ਚ ਚੀਜ਼ ਵਧੀਆ ਦਿਖਾ ਦਈਏ, ਇਸ ਕਰਕੇ
ਹਾਂਜੀ
ਹਾਂਜੀ ਹਾਂਜੀ।
ਵੀਡੀਓ ਬਣਾਉਂਦੇ ਆ।
ਹਾਂਜੀ।
ਠੀਕ ਆ ਜੀ, ਠੀਕ ਆ।
ਮੋਬਾਈਲਾਂ 'ਚ ਊਟ ਪਟਾਂਗ ਬਹੁਤ ਚੱਲ ਰਿਹਾ ਹੈ, ਤੁਹਾਨੂੰ ਪਤਾ ਪੰਜਾਬ 'ਚ ਕਿਆ ਕੁਝ ਚੱਲ ਰਿਹਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਾਹਰ ਚੱਲ ਰਿਹਾ।
ਜਦ ਵਧੀਆ ਚੀਜ਼ ਜਾਊਗੀ, ਲੋਕ ਵਧੀਆ ਗੱਲਾਂ
ਹਾਂ ਹਾਂ ਹਾਂ।
ਹਾਂ
ਸੁਣਨਗੇ, ਬਾਪੂ ਜੀ ਦੀਆਂ ਗੱਲਾਂ, ਬੇਬੇ ਦੀਆਂ ਗੱਲਾਂ, ਤੁਹਾਡੀਆਂ ਗੱਲਾਂ, ਉਹ ਪੁਰਾਣੀਆਂ ਗੱਲਾਂ, ਉਹ ਦਲੀਏ ਦੀਆਂ ਗੱਲਾਂ,
ਹਾਂਜੀ,
ਨਾ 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 ਹੋਰ ਨਾ ਪਤਾ ਨਹੀਂ ਨਾ ਹੋਰ
ਦਾਲ ਦੀਆਂ ਗੱਲਾਂ, ਹਾਰਿਆਂ ਦੀਆਂ ਗੱਲਾਂ, ਦੁੱਧ ਦੀਆਂ ਗੱਲਾਂ, ਖੇਤੀ ਦੀਆਂ ਗੱਲਾਂ, ਤਾਂ ਲੋਕਾਂ ਨੂੰ ਅਸੀਂ ਸਿੱਧੇ ਰਸਤੇ ਲੈ ਕੇ ਜਾ ਸਕਦੇ ਹਾਂ, ਇਸ ਕਰਕੇ ਵੀਡੀਓ ਬਣਾਉਂਦੇ ਹਾਂ।
ਜਾ ਸਕਦੇ ਆ। ਹਾਂ, ਸਾਰੇ ਪਰਿਵਾਰ ਨੇ ਮੰਜੇ ਡਾਹ ਲੈਣੇ, ਦੇਖ ਲਓ,
ਠੀਕ।
ਹਾਂਜੀ।
ਕੋਈ ਪੱਖਾ ਨਹੀਂ ਲਾਉਣਾ, ਪੱਖੀਆਂ ਹੁੰਦੀਆਂ ਦੀਆਂ।
ਹੂੰ। ਹਾਂਜੀ।
ਕੋਈ ਭੈਣ ਭਾਈਆਂ ਨੇ ਅਸੀਂ ਸਾਰਿਆਂ ਨੇ ਮੰਜੇ ਡਾਹ ਲੈਣੇ, ਮਾਂ ਬਾਪਾਂ ਨੇ ਵੀ ਡਾਹ ਲੈਣੇ, ਕੋਈ ਹਾ ਹਾ ਹੀ ਹੀ ਚੱਲਣੀ ਪੂਰੀ, ਕਿਸੇ ਨਾਲ ਗਾਲ ਨਹੀਂ ਕੱਢਣੀ,
ਹਾਂ, ਬਿਲਕੁਲ। ਹਾਂ
ਕੁਝ ਤਾਂ ਕਹੇਗਾ ਤਾਂ ਕੋਈ ਕੁਛ ਨਹੀਂ।
ਕੁਛ ਨਹੀਂ ਕਹਿਣਾ।
ਹਾਂ
ਪੁਰਾਣੀਆਂ ਬਾਤਾਂ ਸੁਣਾਉਣੀਆਂ ਸਾਡੇ ਬਾਬਿਆਂ ਨੇ ਵੀ, ਅਸੀਂ
ਪੁਰਾਣੀਆਂ ਬਾਤਾਂ
ਹਾਂ।
ਉਹ ਵੀ ਸੁਣੀ ਜਾਣੀਆਂ।
ਆ। ਮੇਰਾ
ਹੂੰ।
ਸਾਰਾ ਪਰਿਵਾਰ ਇਕੱਠਾ ਇਸ ਵਿਹੜੇ ਮਾ ਪੈ ਜੇ ਕਰਦਾ, ਦੇਖ ਲਓ।
ਪੋਤਾ ਹੁਣ ਵੀ ਕਹਿੰਦਾ ਮੈਨੂੰ ਪੁਰਾਣੀ ਗੱਲਾਂ ਸੁਣਾ।
ਹਾਂ,
ਹੁਣ ਕੋਈ ਪੈਂਦਾ? ਕੋਈ ਨਹੀਂ ਪੈਂਦਾ ਹੁਣ।
ਹੁਣ ਨਹੀਂ ਪੈਂਦੇ ਹੈਗੇ।
ਸਮਾਂ ਬਦਲ ਗਿਆ ਸਾਰਾ।
ਬਹੁਤ ਸਮਾਂ, ਬਹੁਤ।
ਬਦਲ ਗਿਆ ਜੀ, ਬਦਲ ਗਿਆ।
ਪਹਿਲਾ ਸਮਾਂ ਵਧੀਆ ਸੀ ਕਿ ਹੁਣ ਵਧੀਆ ਜੀ? ਇੱਕ ਵਾਰ ਚ ਦੱਸੋ ਜੀ।
ਪਹਿਲਾਂ ਚੰਗਾ ਤਾ ਜੀ,
ਪਹਿਲਾ ਚੰਗਾ ਤਾਂ, ਬਹੁਤ ਵਧੀਆ ਤਾ।
ਪਹਿਲਾਂ ਚੰਗਾ ਸੀਗਾ।
ਪਹਿਲਾਂ ਚੰਗਾ ਤਾ।
ਹੂੰ।
ਸਾਡੀ ਵੀ ਦਾਦੀ 100 ਸਾਲ ਦੀ ਹੋ ਕੇ ਮਰੀ ਤੀ।
ਅੱਛਾ।
ਹਾਂ,
ਦਾਦਾ ਥੋੜ੍ਹਾ ਜਿਹਾ ਪਹਿਲਾਂ ਮਰ ਗਏ ਤੇ ਆਂਦਾ।
ਅੱਛਾ।
ਕੋਈ ਬਿਮਾਰੀ ਨਹੀਂ, ਠੀਕ ਠਾਕ ਸੀ ਵਿਚਾਰੇ।
ਹਾਂ, ਸਾਡੇ ਬਾਪੂ ਜੀ ਵੀ ਬਹੁਤ ਐਨ ਗਏ ਉਮਰ ਸਿਰ, 80-85 ਸਾਲ ਦੇ।
ਹੂੰ
ਮਾਤਾ ਜੀ ਵੀ ਮੇਰੀ ਬਹੁਤ ਵਧੀਆ ਕੰਮ ਕਰਕੇ ਗਏ ਆ, ਹੱਸ ਹੁੱਸਦੇ ਰਹਿੰਦੇ ਤੇ ਕੋਈ ਗੋਡੇ ਨਹੀਂ ਤੇ ਦੁਖਦੇ, ਕੁਛ ਨਹੀਂ ਤਾਂ ਦੁਖਦਾ ਕਿਸੇ ਦਾ।
ਹੂੰ। ਅੱਛਾ। ਹੂੰ। ਆ ਗੋਡਿਆਂ ਦੀ ਬਿਮਾਰੀ ਤਾਂ ਹੁਣੇ ਚੱਲੀ ਹੈ।
ਹਾਂਜੀ,
ਹਾਂਜੀ।
ਹੂੰ
ਅੱਖਾਂ ਵੀ ਨਹੀਂ ਸਰਵਾਈਆਂ ਹੈਗੀਆਂ, ਠੀਕ ਤੀਆਂ ਐਨ।
ਹੂੰ। ਕਿੱਦਾਂ ਦਾ ਲੱਗੀਆਂ ਗੱਲਾਂ ਬਾਤਾਂ ਅੱਜ ਦੀਆਂ?
ਬਹੁਤ ਵਧੀਆ,
ਆ ਗਿਆ ਮਜ਼ਾ ਆਇਆ, ਨਜ਼ਾਰਾ ਆਇਆ ਜੀ?
ਬਹੁਤ।
ਹੈਂ, ਆਹੀ ਕੁਝ ਕਰਦੇ ਆ ਬੇਬੇ ਅਸੀਂ।
ਹੋਰ ਕਿਆ, ਜਦ ਪੁਰਾਣਾ ਜ਼ਮਾਨਾ ਦਿਖ ਗਿਆ।
ਹਾਂਜੀ। ਹਾਂ, ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਕੋਈ ਗੱਲਬਾਤ ਰਹਿ ਗਈ, ਦੇਖੋ ਵੀਡੀਓ ਲੰਬਾ ਹੋ ਜਾਂਦਾ ਹੈ, ਇਸ ਕਰਕੇ ਅਸੀਂ ਅੱਜ ਕਲੋਜ਼ਿੰਗ ਇੱਥੇ ਹੀ ਕਰਦੇ ਹਾਂ, ਪਰ ਵੀਡੀਓ ਨੂੰ ਸ਼ੇਅਰ ਕਰਿਓ। ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਕਮੈਂਟ ਕਰਿਓ ਜਰੂਰ ਜੀ। ਬਾਪੂ ਜੀ ਇਸ ਇੰਟਰਵਿਊ ਦੇ ਵਿੱਚ ਬੈਠੇ ਰਹੇ ਹੈ, ਕੁਝ ਆਰਮੀ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ, ਕਿਉਂਕਿ ਉਹਨਾਂ ਨੂੰ ਉੱਚਾ ਸੁਣਾਈ ਦਿੰਦਾ, ਇਸ ਕਰਕੇ ਬਹੁਤੀਆਂ ਗੱਲਾਂ ਇਹਨਾਂ ਦੇ ਨਾਲ ਨਹੀਂ ਹੋ ਸਕੀਆਂ, ਮਾਫ ਕਰਨਾ ਇਸ ਗੱਲ ਦੇ ਲਈ। ਪਰ ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਦਰਸ਼ਨ ਕਰਕੇ, ਪੁਰਾਣੇ ਫੌਜੀ ਨੂੰ ਦੇਖ ਕੇ, ਸਾਬਕਾ ਫੌਜੀ, ਔਰ ਹੁਣ ਵੀ ਇਹ ਕਹਿੰਦੇ ਯੁੱਧ ਲੜਨ ਲਈ ਤਿਆਰ ਹੈ ਜੀ, ਮੈਂ ਜਾ ਸਕਦਾ ਫੌਜ ਦੇ ਵਿੱਚ ਜੀ।
ਤਿਆਰ ਆ ਜੀ, ਤਿਆਰ ਆ, ਤਿਆਰ ਆ, ਹਾਂਜੀ।
ਇਹ ਵੱਡੀ ਗੱਲ ਹੈ ਜੀ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀ ਲੱਗੀਆਂ ਗੱਲਾਂ ਬਾਤਾਂ, ਜਰੂਰ ਕਮੈਂਟ ਕਰਿਓ, ਬਾਰ-ਬਾਰ ਕਹਿ ਰਹੇ ਆ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।